ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਇੱਕ ਘਰੇਲੂ ਘਰ ਦੇ ਵਿੱਚੋਂ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ। ਮਾਲ ਮੋਟੇ ਤੌਰ ਤੇ ਤੁਹਾਨੂੰ ਆਪਾਂ ਦਿਖਾ ਦਾਂਗੇ, ਠੀਕ ਹੈ ਜੀ। ਵੀਰ ਉਹਨਾਂ ਨੇ ਘਰੇ ਮਾਲ ਰੱਖਿਆ ਤੇ ਘਰੋਂ ਦੋ ਮੱਝਾਂ ਜਿਹੜੀਆਂ ਵੀਰ ਹੁਣੀ ਸੇਲ ਕਰਦੇ ਆ, ਦੋਵੇਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ। ਤੇ ਨਾਲ ਦੀ ਨਾਲ ਹੀ ਆਪਾਂ ਬਿਲਕੁਲ ਬੱਕਰੀਆਂ ਵੀ ਤੁਹਾਨੂੰ ਦਿਖਾਵਾਂਗੇ। 5 ਤੋਂ 6 ਨਗ ਜਿਹੜੀਆਂ ਬੱਕਰੀਆਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਨੇ, ਠੀਕ ਆ ਜੀ। ਤੇ ਪ੍ਰੋਪਰ ਡਿਟੇਲ 'ਚ ਆਪਾਂ ਚੱਲਾਂਗੇ ਤਕਰੀਬਨ, ਠੀਕ ਆ ਜੀ। ਇੱਕ ਬੱਕਰੀ ਦੇ ਬਿਲਕੁਲ ਮਗਰ ਜਿਹੜੇ ਦੋ ਪਠੋਰੇ ਆ ਤੇ ਤਿੰਨ ਬੱਕਰੀਆਂ ਮਗਰ ਜਿਹੜੀਆਂ ਪੱਠਾਂ ਨੇ ਤੇ ਇੱਕ ਬੱਕਰੀ ਆ ਉਹਦੇ ਮਗਰ ਇੱਕ ਪਠੋਰਾ। ਸੋ ਉਹ ਜਿਹੜਾ ਪੂਰੀ ਤੁਹਾਨੂੰ ਆਪਾਂ ਬਰੀਡ ਆ, ਪੂਰੀ ਨਸਲ ਉਹ ਵੀ ਦਿਖਾਵਾਂਗੇ ਐਂਡ ਦੇ ਵਿੱਚ। ਸੋ ਜਿਹੜੀ ਅੱਜ ਦੋਸਤੋ ਆਪਾਂ ਵੀਡੀਓ ਬਣਾਉਣੀ ਆ, ਠੀਕ ਆ ਜੀ, ਦੋ ਮੱਝਾਂ ਦੇ ਉੱਤੇ ਆ। ਦੋ ਮੱਝਾਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਤਾਜ਼ੀਆਂ ਸੂਈਆਂ ਨੇ, ਘਰੇਲੂ ਪਰਿਵਾਰ ਆ, ਠੀਕ ਆ ਜੀ। ਪੂਰੀ ਡਿਟੇਲ ਦੇ ਵਿੱਚ ਆਪਾਂ ਚੱਲਾਂਗੇ, ਕਦੋਂ ਦੀਆਂ ਸੂਈਆਂ, ਕੀ ਰੇਟ ਆ, ਕੀ ਦੁੱਧ ਆ ਇਸ ਵਕਤ ਇਹਨਾਂ ਦੇ ਥੱਲੇ ਹਾਜ਼ਰ। ਕਮਾਲਪੁਰ ਪਿੰਡ ਸ਼ਿਬਾਜਪੁਰ ਅੱਡਾ ਲੱਗਦਾ, ਕਮਾਲਪੁਰ ਪਿੰਡ, ਜਲਾਲੀਪੁਰ, ਭਗਵਾਨਪੁਰਾ, ਠੀਕ ਆ ਜੀ। ਤੇ ਬਾਕੀ ਨੇੜੇ ਨੇੜੇ ਹੋਰ ਵੀ ਪਿੰਡ ਹੈਗੇ ਆ, ਘੁਰਕ ਪਿੰਡ, ਸੂਰ ਪਿੰਡ ਤੇ ਲਖਣਾ, ਇਹ ਪਿੰਡ ਲਾਗੇ ਲਾਗੇ ਆ ਇਸ ਪਿੰਡ ਦੇ, ਠੀਕ ਆ ਜੀ। ਸੋ ਪੂਰੀ ਗੱਲਬਾਤ ਕਰਦੇ ਆ। ਤਰੀਕ ਤੁਸੀਂ ਅੱਜ ਨੋਟ ਕਰ ਲਓ 31 ਅਕਤੂਬਰ ਦੇ, ਸਮਾਂ ਕੋਈ ਸ਼ਾਮ ਦੇ 3 ਵਜੇ ਦਾ। ਬਾਕੀ ਦੋ ਮੱਝਾਂ ਜਿਹੜੀਆਂ ਸੂਈਆਂ ਤੁਹਾਨੂੰ ਆਪਾਂ ਦਿਖਾਉਣੀਆਂ ਨੇ, ਇੱਥੇ ਆਣ ਕੇ ਮੇਰਾ ਭਰਾ ਕੋਈ ਦੋ ਟਾਈਮ ਤਿੰਨ ਟਾਈਮ ਤੁਸੀਂ ਚੋ ਕੇ ਆਪਣੀ ਤਸੱਲੀ ਕਰ ਲਿਆ ਜੀ। ਸਭ ਤੋਂ ਪਹਿਲਾਂ ਸਤਨਾਮ, ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਭਾਜੀ?
ਹਾਂਜੀ, ਠੀਕ ਠਾਕ ਜੀ, ਵਧੀਆ, ਤੁਸੀਂ ਸੁਣਾਓ ਜੀ।
ਠੀਕ ਠਾਕ ਵੀਰੇ? ਬਹੁਤ ਵਧੀਆ। ਸਤਨਾਮ, ਮਾਲ ਰੱਖਿਆ ਆਪਾਂ ਘਰੇ ਹੀ ਇੱਕ, ਮਤਲਬ ਕਿ ਦੁੱਧ ਬਾਅਦ ਜਾਂ ਡੇਅਰੀ ਪਰਪਸ ਵਾਸਤੇ?
ਹਾਂਜੀ ਹਾਂਜੀ ਭਾਜੀ, ਆਪਾਂ ਘਰ ਵਾਸਤੇ ਰੱਖੀਆਂ ਜੀ।
ਠੀਕ ਆ ਜੀ। ਬਾਕੀ ਨੀਲੀ ਨੂਲੀ ਦੇ ਪਸ਼ੂ ਵੀ ਚੰਗੇ ਹਨਾ?
ਹਾਂਜੀ ਹਾਂਜੀ।
ਝੋਟੀਆਂ ਝਾਟੀਆਂ ਚੰਗੀਆਂ ਨੇ।
ਹਾਂਜੀ ਹਾਂਜੀ।
ਤੇ ਅੱਜ ਸਤਨਾਮ ਸਿੰਘ, ਜਿਹੜੇ ਇਹ ਆਪਾਂ ਦੋ ਨਗ ਵੀਰੇ ਸੇਲ ਕਰਦੇ ਆ, ਬਾਕੀ ਬੱਕਰੀਆਂ ਬੁੱਕਰੀਆਂ ਵੀ ਤੁਸੀਂ ਰੱਖੀਆਂ ਨੇ ਚੰਗੀਆਂ।
ਹਾਂਜੀ ਹਾਂਜੀ।
ਉਹ ਵੀ ਆਪਾਂ ਘੱਟੋ ਘੱਟ ਵੀ ਨਗ ਮੈਨੂੰ ਲੱਗਦਾ ਵੱਡੇ ਛੋਟੇ ਰਲਾ ਮਿਲਾ ਕੇ 12 13 ਹੀ ਬਣ ਜਾਣੇ ਆ।
ਹਾਂਜੀ ਹਾਂਜੀ ਭਾਜੀ, 6 ਬੱਕਰੀਆਂ ਜੇ ਤੇ 5 ਸੱਜਰਾਂ ਸੂਈਆਂ ਤੇ ਇੱਕ ਤੋਕੜ ਆ।
ਹਾਂਜੀ। ਠੀਕ ਆ ਜੀ।
ਹਾਂਜੀ ਹਾਂਜੀ। ਤੇ ਇਹ ਦੋ ਆਪਣੇ ਕੋਲੋਂ ਮੱਝਾਂ ਦੂਜੇ ਦੂਜੇ ਸੂਏ ਆ।
ਠੀਕ ਆ, ਠੀਕ ਆ। ਦੋਵੇਂ ਦੂਜੇ ਸੂਏ ਆ?
ਹਾਂਜੀ ਹਾਂਜੀ।
ਠੀਕ ਆ ਜੀ।
9-9 ਲੀਟਰ ਦੁੱਧ ਆ ਜੀ।
9-9 ਲੀਟਰ ਦੁੱਧ ਆ।
ਹਾਂਜੀ ਹਾਂਜੀ।
ਸ਼ੁਰੂਆਤ ਕਰਾਂਗੇ ਸਤਨਾਮ ਇਸੇ ਮੱਝ ਤੋਂ ਕਰ ਲਈਏ।
ਹਾਂਜੀ ਭਾਜੀ।
ਦੂਜਾ ਸੂਆ।
ਹਾਂਜੀ।
ਇਹ ਮੱਝ ਦੀ ਜੇਕਰ ਆਪਾਂ ਗੱਲ ਕਰੀਏ, ਇਹ ਸਮਾਂ ਕਿੰਨਾ ਕੁ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਭਾਜੀ ਮਹੀਨਾ ਕੁ ਹੋ ਗਿਆ ਜੀ ਸੂਈ ਨੂੰ।
ਮਹੀਨੇ ਕੁ ਦੀ ਸੂਈ ਆ।
ਹਾਂਜੀ।
ਮਗਰ ਦੋ ਦੇ ਕੱਟੇ ਆ ਗਏ ਨਾ।
ਹਾਂਜੀ ਹਾਂਜੀ।
ਇਹਦੇ ਮਗਰ ਵੀ ਕੱਟਾ, ਮਹੀਨੇ ਦੀ ਸੂਈ ਆ ਦੋਸਤੋ, ਦੂਜਾ ਸੂਆ।
ਹਾਂਜੀ।
ਹਾਈਟ ਮੀਡੀਅਮ ਦੇ ਵਿੱਚ ਆ, ਕੋਈ ਸੱਜਣ ਆਪਣਾ ਦੂਰੋਂ ਨੇੜਿਓਂ ਆ ਰਿਹਾ, ਠੀਕ ਆ ਜੀ।
ਹਾਂਜੀ।
ਹਾਈਟ ਕੱਦ ਦੱਸ ਦਿੰਦੇ ਆ, ਮੀਡੀਅਮ ਆ।
ਹਾਂਜੀ।
ਜਿਵੇਂ ਮਧਰੀ ਡੋਲੀ ਮਧਰੀ ਗੋਡੀ ਦੇ ਪਸ਼ੂ ਵੇਖਦੇ ਆ, ਮੀਡੀਅਮ ਹਾਈਟ ਦੇ ਵਿੱਚ ਆ। ਚਵਾਈ ਦੀ ਚੰਗੀ ਵੀਰ?
ਹਾਂਜੀ ਭਾਜੀ, ਬਿਲਕੁਲ ਵਧੀਆ ਜੀ, ਆਪਾਂ ਗਾਰੰਟੀ ਨਾਲ ਦਵਾਂਗੇ ਜੀ।
ਠੀਕ ਆ, ਠੀਕ ਆ, ਠੀਕ ਆ।
ਹਾਂਜੀ।
ਸੋ ਇਧਰ ਇੱਕ ਵਾਰੀ ਹਿੱਕ ਕੇ ਆਪਾਂ ਵਿਖਾ ਦਿੰਦੇ ਆ ਤੁਹਾਨੂੰ।
ਹਾਂਜੀ ਵਿਖਾ ਦਿਓ।
ਸੋ ਇਹ ਅਡਰ ਦੀ ਕੁਆਲਿਟੀ ਇੱਕ ਵਾਰੀ ਪੂਰੀ ਤਸੱਲੀ ਨਾਲ ਦਿਖਾ ਦਿਓ ਜੀ, ਠੀਕ ਆ।
ਹਾਂਜੀ।
ਸੋ ਲੇਵੇ ਦੀ ਬਣਤਰ ਆ ਤੁਹਾਡੇ ਸਾਹਮਣੇ ਆ, ਬੈਕ ਸਾਈਡ ਤੋਂ ਸੱਜੇ ਖੱਬਿਓਂ ਪ੍ਰੋਪਰ ਤਸੱਲੀ ਨਾਲ ਦੇਖ ਲਓ।
ਇਹ ਖੋਲ ਕੇ ਵਿਖਾ ਦਈਏ ਭਾਜੀ ਵੀ?
ਸਿੰਗਲ ਹੱਡੀ, ਹਾਂਜੀ, ਇੱਕ ਮਿੰਟ ਵੀਰੇ ਸਤਨਾਮ ਦਿਖਾ ਦਿੰਦੇ ਆ।
ਅੱਛਾ ਠੀਕ।
ਤੇ ਸਿੰਗਲ ਹੱਡੀ ਆ, ਬਿਲਕੁਲ ਬਰੀਕ ਪਤਲਾ ਪਿੰਡਾ। ਹਾਂ, ਖੋਲ ਦਿਆ ਜੀ ਵੀਰੇ।
ਹਾਂਜੀ।
ਸੋ 9 ਲੀਟਰ ਦੋਸਤੋ ਇਹਦੇ ਥੱਲੇ ਇਸ ਵਕਤ ਦੁੱਧ, ਮਹੀਨੇ ਦੀ ਸੂਈ ਆ। ਲੇਵੇ ਅਡਰ ਦੀ ਆ ਕੁਆਲਿਟੀ ਆ। ਬਾਕੀ ਕੋਈ ਕਿਸੇ ਰਕਮ ਦਾ ਭੂਰ ਛੱਟੇ ਵਾਲੀ ਗੱਲ ਤੇ ਨਹੀਂ ਹੈਗੀ।
ਐ ਬਿਲਕੁਲ ਭਾਜੀ ਵਧੀਆ ਜੀ, ਚੋਣ ਚਾਣ ਵਧੀਆ
ਠੀਕ ਆ ਜੀ। ਹੈ ਚਵਾਈ ਅਗਲੇ ਪਿਛਲੇ ਦੀ ਬਰਾਬਰ ਆ ਪੂਰੀ।
ਹਾਂਜੀ ਹਾਂਜੀ।
ਲੈ ਦਿਖਾ ਦਿਓ ਬਈ। ਹੌਲੀ ਤੋਰ ਲਿਆ ਜੀ, ਹੌਲੀ ਆ, ਸੰਭਲ ਕੇ ਹੌਲੀ ਤੋਰ ਲਿਆ ਜੀ।
ਡਰਦੀ ਹੈ ਨਾ।
ਠੀਕ ਆ। ਓਕੇ ਸਤਨਾਮ, ਕੀ ਮੁੱਲ ਕੀ ਡਿਮਾਂਡ ਕਰਦੇ ਪਏ ਇਹਦੀ?
ਇਹ ਭਾਜੀ ਆਪਾਂ ਇਹਦਾ 80,000 ਮੁੱਲ ਕਰਦੇ ਆ ਜੀ।
80,000?
ਹਾਂਜੀ।
ਵੀ ਦੇ ਲੈ ਕਿੱਥੋਂ ਤੱਕ ਹੋ ਜੂਗੀ ਐਂਡ?
ਆਪਾਂ ਚਲੋ 3000 ਰੁਪਇਆ ਮਾਨ ਕਰ ਦਾਂਗੇ ਜੀ।
ਠੀਕ ਆ ਜੀ।
ਹਾਂਜੀ।
77 ਦੀ?
ਹਾਂਜੀ ਹਾਂਜੀ।
ਬਾਕੀ ਚਲੋ ਫਿਰ ਵੀ ਕੋਈ ਭੈਣ ਭਰਾ ਆਉਂਦਾ, ਮਾਣ ਤਾਨ ਹੋਰ ਕਰਦੇ ਆ ਜੀ, ਠੀਕ ਆ ਜੀ।
ਹਾਂਜੀ, ਕੋਈ ਨਹੀਂ, ਆਪਾਂ ਜਿੱਦਾਂ ਆਖੋ ਉਦਾਂ ਕਰ ਦਾਂਗੇ।
ਲਓ ਜੀ, 77,000 ਦੀ ਇਹ ਦੋਸਤੋ ਮੈਂ ਜਿਹੜੀ ਮੱਝ ਤੁਹਾਨੂੰ ਮਿਲ ਜੂਗੀ।
ਹਾਂਜੀ।
80,000, 82,000, 85,000 ਡਿਮਾਂਡ ਕੁਝ ਵੀ ਕਰਾ ਲਓ, ਠੀਕ ਆ ਜੀ, ਕਰਾਉਣ ਨੂੰ।
ਹਾਂਜੀ।
ਜਿਹੜੀ ਦੇ ਲੈ ਆ ਉਹ ਤੁਹਾਨੂੰ 77,000 ਦੀ ਮਿਲ ਜੂਗੀ। ਬਾਕੀ ਕੋਈ ਵੀ ਸੱਜਣ ਆਪਣਾ ਕੰਟੈਕਟ ਕਰਿਓ, ਸੰਪਰਕ ਕਰਿਓ, ਵਿੱਚੋਂ ਹੋਰ ਵੀ ਮਾਣ ਤਾਨ ਹੋ ਜੂਗਾ, ਠੀਕ ਆ ਜੀ।
ਹਾਂਜੀ।
ਆਹ ਦਿਖਾ ਦਿਓ, ਆਹ ਵੇਖੋ, ਠੀਕ ਆ ਜੀ। ਸੋ ਇਹ ਲੇਵੇ ਦੀ ਕੁਆਲਿਟੀ ਹੈ, ਠੀਕ ਆ ਜੀ। ਬਾਕੀ ਥਣ ਇਧਰਲੇ ਪਾਸਿਓਂ ਜਸ਼ਨ ਮਾਰ ਕੇ ਕੈਮਰਾ ਦਿਖਾ ਦਿਓ। ਆ ਬਹਿਣੀ ਵਾਲੇ ਪਾਸਿਓਂ, ਠੀਕ ਆ ਜੀ, ਜੋ ਵੀ ਸਪੇਸ ਗੈਪ ਵੰਡ ਵਿਰਲਾ ਉਹ ਬਿਲਕੁਲ ਤੁਹਾਡੇ ਸਾਹਮਣੇ ਹੈ, ਠੀਕ ਆ।
ਹਾਂਜੀ।
ਤੇ ਇਹ ਦੋਸਤੋ ਦੂਜਾ ਸੂਆ ਜਿਹੜੀ ਸੂਈ ਤੁਹਾਨੂੰ ਮੱਝ ਦਿਖਾਤੀ ਆਪਾਂ ਪਹਿਲੇ ਨੰਬਰ ਤੇ।
ਹਾਂਜੀ।
ਇੱਧਰ ਜਿਹੜੀ ਸਤਨਾਮ ਆ ਜਿਹੜੀ ਆਪਣੇ ਕੋਲ ਝੋਟੀ ਹੈ ਵੀ ਦੂਜੇ ਸੂਏ ਹੀ ਆ, ਤੇ ਇਹਦਾ ਸਮਾਂ ਕਿੰਨਾ ਕੁ ਹੋ ਗਿਆ ਸੂਈ ਦਾ?
ਹਾਂਜੀ ਭਾਜੀ, ਇਹ ਵੀ ਦੂਜੇ ਸੂਏ ਆ ਜੀ। ਇਹ 15 ਕੁ ਦਿਨ ਹੋ ਗਏ ਸੂਈ ਨੂੰ ਇਹਨੂੰ।
15 ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ।
ਮਗਰ ਕੱਟਾ ਇਹਦੇ ਵੀ।
ਹਾਂਜੀ, ਕੱਟਾ ਇਹਦੇ ਜੀ।
ਇਸ ਵਕਤ ਕਿੰਨਾ ਦੁੱਧ ਇਹਦੇ ਥੱਲੇ?
ਇਹਦੇ ਥੱਲੇ 9 ਲੀਟਰ ਆ ਜੀ।
9 ਲੀਟਰ ਹੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਲੈ ਵੀਰੇ ਇਹਨੂੰ ਵੀ ਇੱਕ ਵਾਰੀ ਮਾੜਾ ਖੋਲ ਲਿਆ ਜੇ।
ਠੀਕ ਹੈ।
ਸੋ ਘਰ ਦੇ ਪਸ਼ੂ ਆ ਥੋੜਾ ਜਿਹਾ ਦੋਸਤੋ, ਕਈ ਨਾ ਉੱਪਰੇ ਬੰਦੇ ਤੋਂ ਮਾੜਾ ਮੋਟਾ ਡਰਦੇ ਡੁੱਕਰਦੇ ਵੀ ਆ ਮੇਰਾ ਭਰਾ, ਉਹ ਤੁਸੀਂ ਆਪ ਅੰਡਰਸਟੈਂਡ ਕਰ ਲਿਆ ਜੀ, ਠੀਕ ਆ ਜੀ। ਕਿਉਂਕਿ ਜਿਹੜਾ ਪਸ਼ੂ ਨਾਰਮਲੀ ਵਪਾਰ ਲੈਣ ਦੇ ਵਿੱਚ ਗਿਆ ਹੋਵੇ ਕੋਈ ਇੱਕ ਦੋ ਤਿੰਨ ਥਾਵਾਂ ਜਾਂ ਅੱਡਿਆਂ ਤੇ ਘੁੰਮਿਆ ਫਿਰਿਆ ਹੋਵੇ, ਥੋੜਾ ਪਸ਼ੂ ਨੂੰ ਆਦਤ ਹੁੰਦੀ। ਬਾਕੀ ਸੋ ਹੈ ਠੰਡੇ ਮਿੱਠੇ ਆ, ਧੀਰੇ ਆ। ਸੋ ਲੰਬਾਈ ਲੰਬੂਈ ਇਸ ਝੋਟੀ ਦੀ ਵੀ ਚੰਗੀ ਆ, ਠੀਕ ਆ ਜੀ। ਉੱਪਰੋਂ ਬਿਲਕੁਲ ਸਿੰਗਲ ਕਾਰੀ ਹੱਡੀ ਤੇ 9 ਲੀਟਰ ਇਸ ਵਕਤ ਇਹਦੇ ਥੱਲੇ ਦੁੱਧ ਹਾਜ਼ਰ। ਸੋ 15 ਦਿਨਾਂ ਦਾ ਸੂਆ, ਮਗਰ ਇਹਦੇ ਕੱਟਾ ਮੇਲ ਕਾਫ।
ਆਪਣੇ ਭਾਜੀ ਘਰ ਦੇ ਪਸ਼ੂ ਆ ਜੀ।
ਹਾਂ,
ਹਾਂਜੀ।
ਵਿਖਾ ਦਿਓ ਚੰਗੀ ਤਸੱਲੀ ਨਾਲ, ਠੀਕ ਆ ਜੀ। ਸੋ ਗੈਪ ਗੂਬ ਸਪੇਸ ਬੂਸ ਚੰਗੀ ਹੈ ਬਿਲਕੁਲ ਚਾਰੇ ਥਣਾਂ ਦੇ ਵਿੱਚ। ਹਾਂ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਅੱਛਾ ਬਾਕੀ ਸਤਨਾਮ ਜਿਵੇਂ ਚਲੋ ਘਰ ਦੇ ਪਸ਼ੂ ਆ ਤੇ ਨਾਰਮਲੀ ਆਪਾਂ ਚਲੋ ਇੱਕ ਡੀਪਲੀ ਤੇਰੇ ਤੋਂ ਡਿਟੇਲ ਲੈਂਦੇ ਆ ਵੀਰੇ, ਦੋਵੇਂ ਡਾਂਗਾਂ ਐਨ ਪੂਰੀਆਂ ਰਾਜੀ ਖੁਸ਼ੀ ਵਧੀਆ ਮਿਲਦੀਆਂ ਨੇ।
ਹਾਂਜੀ ਹਾਂਜੀ। ਵਧੀਆ ਜੀ ਭਾਜੀ, ਆਪਾਂ ਦੋ ਟਾਈਮ ਚਵਾ ਕੇ ਦੇਵਾਂਗੇ ਜੀ। ਹਾਂਜੀ, ਆਪਣੀ ਗਾਰੰਟੀ ਹੈ।
ਹਾਂ, ਕੋਈ ਧੁੜ ਕੋਈ ਨਹੀਂ, ਨਾਲੇ ਤਾਂ ਸੂਇਆ ਸਵਾਇਆ ਪਸ਼ੂ ਆ ਤੇ ਆਪਦੀ ਕੋਈ ਸੱਜਣ ਦੋ ਟਾਈਮ ਚੋ ਕੇ ਲੈ ਕੇ ਜਾਵੇ, ਹਨਾ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਦੋ ਟਾਈਮ ਚਵਾ।
ਕੀ ਰੇਟ ਕੀ ਮੁੱਲ ਰਹੂਗਾ ਇਹਦਾ?
ਇਹਦਾ ਭਾਜੀ 85,000 ਮੁੱਲ ਕਰਦੇ ਜੀ ਆਪਾਂ।
85,000।
ਹਾਂਜੀ ਹਾਂਜੀ।
ਹਾਂ ਨਾ ਕਿੱਥੋਂ ਕੁ ਤੱਕ ਦੇਈਏ?
ਆਪਾਂ 82,000 ਦੀ ਦੇ ਦਾਂਗੇ ਜੀ।
82,000 ਦੀ।
ਹਾਂਜੀ ਹਾਂਜੀ।
ਬਾਕੀ ਫਿਰ ਵੀ ਮੇਰਾ ਵੀਰ ਕਾਲ ਕਰਿਓ, ਸੰਪਰਕ ਕਰਿਓ, ਮਾਣ ਤਾਨ ਹੋਰ ਵੀ ਕਰ ਦੂਗਾ ਵੀਰ, ਕਿਉਂਕਿ ਮਾਲ ਵੀਰਾਂ ਦਾ ਵੀ ਆਪਾਂ ਘਰੋਂ ਸੇਲ ਕਰਦੇ ਆ, ਥੋੜੇ ਪਸ਼ੂ ਬਥੇਰੇ ਆ ਤੇ ਮਾਲ ਸੇਲ ਕਰਦੇ ਆ, ਥੋੜਾ ਬਹੁਤਾ ਕੋਈ 2-400 500 ਇੱਧਰ ਉੱਧਰ ਕੋਈ ਮੌਕੇ ਦੀ ਗੱਲ ਆ, ਹੋਰ ਵੀ ਛੋਟ ਛੱਪਾ ਹੋ ਜਾਊਗਾ, ਸੰਪਰਕ ਕਰਿਆ ਜੇ।
ਹਾਂਜੀ, ਕਰ ਦਾਂਗੇ ਜੀ ਮਾਨ ਆਪਾਂ। ਹਾਂਜੀ ਹਾਂਜੀ। ਹਾਂਜੀ ਹਾਂਜੀ। ਕਰ ਦਾਂਗੇ ਜੀ ਮਾਨ। ਠੀਕ ਹੈ ਜੀ।
ਬਾਕੀ ਚਵਾਈ ਚਬੂਈ ਦੇ ਚੰਗੇ ਪਸ਼ੂ ਆ, ਦੋਵੇਂ ਝੋਟੀਆਂ ਜਿਹੜੀਆਂ ਆਪਾਂ ਤੁਹਾਨੂੰ ਦਿਖਾਤੀਆਂ, ਬੱਚਿਆਂ ਦੇ ਇੱਕ ਵਾਰੀ ਕੈਮਰਾ ਮਾਰ ਕੇ ਵਿਖਾ ਦਿੰਨੇ ਆ। ਜਿਹੜੀ ਪਹਿਲੇ ਨੰਬਰ ਤੇ ਤੁਹਾਨੂੰ ਆਪਾਂ ਦਿਖਾਈ ਆ ਕੋਈ ਮਹੀਨੇ ਦੇ ਹੇਠ ਗੇੜ ਸਮਾਂ, ਉਹਦੇ ਮਗਰਾ ਕੱਟਾ ਵੱਡਾ ਮੇਲ ਕਾਫ ਆ। ਥੋੜਾ ਸਤਨਾਮ ਇਹਨੂੰ ਉਠਾ ਦਿਆ ਜੇ ਮਾੜਾ।
ਠੀਕ ਆ ਜੀ, ਇਹ ਵੀ ਕੱਟਾ ਪੂਰਾ ਤੰਦਰੁਸਤ ਆ, ਠੀਕ ਆ ਜੀ। ਕੱਟੇ ਪੂਰੇ ਦੁੱਧ ਦਾ ਚੰਗਾ ਹੀ ਛੱਡਿਆ ਹਨਾ।
ਹਾਂਜੀ ਭਾਜੀ, ਦੁੱਧ ਆ ਛੱਡੀ ਦਾ।
ਆਹ ਵਿਖਾ ਦਿਓ, ਇਹ ਵੀ ਕੱਟਾ ਚੰਗਾ ਸੰਭਿਆ ਸੁੰਭਿਆ, ਕੋਈ ਇਹ ਨਹੀਂ ਹੈਗਾ ਵੀ ਕੋਈ ਲਿੱਸੇ ਜੇ ਕੱਟੇ ਹੋਣਗੇ, ਠੀਕ ਆ। ਆਹ ਜਿਹੜਾ 15 ਕੁ ਦਿਨਾਂ ਦਾ ਸੂਆ ਦੂਜੇ ਨੰਬਰ ਤੇ ਤੁਹਾਨੂੰ ਦਿਖਾਈ ਆਪਾਂ 82,000 ਵਾਲੀ ਝੋਟੀ, ਉਹਦੇ ਮਗਰ ਇਹ ਕੱਟਾ ਮੇਲ ਕਾਫ। ਸੋ ਦੋਵੇਂ ਬੱਚੇ ਆ, ਬਾਕੀ ਮੇਰਾ ਵੀਰ ਦੋਵੇਂ ਬੱਚੇ ਤਸੱਲੀ ਨਾਲ ਦੇਖ ਲਓ, ਐਕਟਿਵ ਬੱਚੇ ਆ, ਹੁੰਦਲ ਹੇੜ ਆ ਪੂਰੇ, ਠੀਕ ਆ ਜੀ, ਰਾਜੀ ਆ ਪੂਰੇ, ਤੰਦਰੁਸਤ ਆ। ਤੇ ਇਸ ਤੋਂ ਬਾਅਦ ਇੱਕ ਸਤਨਾਮ ਆਪਣੇ ਕੋਲ ਜਿਹੜੇ ਬੱਕਰੀਆਂ ਦੇ ਵਿੱਚ ਆ, ਉਧਰਲੇ ਬੰਨੇ ਡਿਟੇਲ ਆਪਾਂ ਦੇ ਦਈਏ, ਆਜੋ ਜੀ।
ਹਾਂਜੀ ਹਾਂਜੀ, ਉਹ ਵੀ ਦਿਖਾ ਦਿੰਦੇ। ਠੀਕ ਹੈ, ਚਲੋ।
ਠੀਕ ਹੈ ਸਤਨਾਮ, ਮੋਟੇ ਤੌਰ ਤੇ ਇੱਕ ਵਾਰੀ ਆਪਾਂ ਇਹ ਡਿਟੇਲ ਦੇ ਦਈਏ ਵੀ ਜਿਹੜੀਆਂ 5 ਤੋਂ 6 ਬੱਕਰੀਆਂ ਨੇ ਵੱਡੀਆਂ ਨੇ ਹਨਾ, ਵੀ ਤਕਰੀਬਨ ਇੱਕ ਇੱਕ ਦੋ ਦੋ ਸੂਬੇ ਦੇਤੇ ਇਹਨਾਂ ਨੇ ਕਿ ਵੀ ਜਾਂ ਕੋਈ ਵਿੱਚ ਪਹਿਲੇ ਸੂਬੇ ਪਲੂਣ ਵੀ ਆ?
ਹਾਂਜੀ ਹਾਂਜੀ ਹਾਂਜੀ। ਇਹ ਭਾਜੀ ਤੇ ਹਾਂਜੀ, ਜਿਹੜੀਆਂ ਚਾਰ ਪੱਠਾਂ ਪਹਿਲਣਾ ਵਾ ਤੇ ਦੋ ਬੱਕਰੀਆਂ ਜਿਹੜੀਆਂ ਦੂਜਣਾ ਜੀ।
ਅੱਛਾ ਜੀ, ਲਓ ਵੀ ਦੋ ਬੱਕਰੀਆਂ ਜਿਹੜੀਆਂ ਦੂਜੇ ਦੂਜੇ ਸੂਬੇ ਆ, ਚਾਰ ਜਿਹੜੀਆਂ ਬੱਕਰੀਆਂ ਜਾਂ ਚਾਰ ਪੱਠਾਂ ਨੇ ਉਹ ਪਹਿਲਾ ਪਹਿਲਾ ਸੂਬਾ ਸੂਈਆਂ ਨੇ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਿਹੜੀਆਂ ਵੀਰ ਮੰਨ ਲਓ ਤਿੰਨ ਤੁਸੀਂ ਦੱਸਿਆ ਵੀ ਪੱਠਾਂ ਸੂਈਆਂ ਨੇ, ਉਹ ਪਹਿਲਣਾਂ ਹੀ ਆ ਜਿਨ੍ਹਾਂ ਦੇ ਮਗਰ ਪੱਠਾਂ ਆਈਆਂ ਨੇ?
ਹਾਂਜੀ ਹਾਂਜੀ ਹਾਂਜੀ। ਹੁਣ ਪਹਿਲਣਾ ਦੇ ਮਗਰ ਪੱਠਾਂ ਵਾ, ਜਿਹੜੀ ਇੱਕ ਦੂਜਣ ਸੂਈ ਉਹਦੇ ਮਗਰ ਪਠੋਰਾ ਇੱਕ ਆ, ਇੱਕ ਦੇ ਮਗਰ ਦੋ ਆ ਦੂਜਣ ਦੇ।
ਆਹ ਲਓ ਜੀ, ਮਤਲਬ ਕਿ ਇੱਕ ਦੂਜੇ ਸੂਬੇ ਤੇ ਜਿਹੜੀ ਸੂਈ ਉਹਦੇ ਮਗਰ ਦੋ ਪਠੋਰੇ ਆ, ਇੱਕ ਦੂਜੇ ਸੂਬੇ ਜਿਹੜੀ ਸੂਈ ਉਹਦੇ ਮਗਰ ਇੱਕ ਪਠੋਰਾ, ਪਹਿਲਣਾ ਮਗਰ ਇੱਕ ਇੱਕ ਪਾਠੀ ਆ।
ਹਾਂਜੀ ਹਾਂਜੀ ਹਾਂਜੀ। ਤੇ ਪਹਿਲਣਾ ਮਗਰ ਇੱਕ ਇੱਕ ਪੱਠ ਆ, ਤੇ ਇਹ ਬੱਕਰੀ ਇੱਕ ਇਹਦੇ ਮਗਰ ਆ ਤੋਕੜ ਆ, ਇਹਦੇ ਮਗਰ ਪਾਠੀ ਆ।
ਠੀਕ ਆ ਜੀ, ਆਹ ਜਿਹੜੀ ਤੋਕੜ ਆ ਇਹਦੀ ਆ ਪਾਠਾ ਪਿਛਲੇ ਸੂਬੇ ਦੀ ਹਨਾ।
ਹਾਂਜੀ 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 ਹਾਂਜੀ।
ਠੀਕ ਆ, ਕਿੰਨੀ ਕੁ ਉਮਰ ਹੋ ਗਈ ਇਹਦੀ?
ਇਹ ਹੈਗੀ 5-6 ਮਹੀਨੇ ਦੀ।
ਇਹ 5-6 ਮਹੀਨਿਆਂ ਦੀ ਆ।
ਹਾਂਜੀ।
ਅੱਗੇ ਕੋਈ ਇਹ ਲੱਗੀ ਬਣੀ ਆ?
ਨਹੀਂ, ਅੱਗੇ ਨਹੀਂ ਬਣੀ।
ਅੱਗੇ ਨਹੀਂ ਹਨਾ।
ਹਾਂਜੀ ਹਾਂਜੀ
ਠੀਕ ਹੈ ਜੀ। ਲਓ ਵੀ ਇਹ ਜਿਹੜੀ ਦੋਸਤੋ ਇੱਕ ਤੁਸੀਂ ਕੁਆਲਿਟੀ ਵੇਖ ਲਈ ਆ, ਆਹ ਨਾਗਾ ਇਹ ਇਸੇ ਬੱਕਰੀ ਦੀ ਇਹ ਬਿਲਕੁਲ ਪਾਠਾ, ਠੀਕ ਆ ਜੀ।
ਹਾਂਜੀ।
ਤੇ ਇੱਧਰ ਆਪਾਂ ਤੁਹਾਨੂੰ ਵਿਖਾ ਦਈਏ ਪੰਜ ਅਗਲੇ ਬੰਨੇ, ਜਿਸ ਇੱਧਰ ਬੰਨੇ ਕੈਮਰਾ ਮਾਰਦੇ ਆ ਜੀ, ਇੱਧਰ ਮਾਰ ਦਿਓ ਕੈਮਰਾ, ਠੀਕ ਆ ਜੀ।
ਆ ਬੱਚੇ ਵਿਖਾ ਦੋ ਨਾਲ। ਹਾਂਜੀ
ਆ ਪੂਰੀ ਤਸੱਲੀ ਨਾਲ ਮਾਰ ਦਿਓ ਕੈਮਰਾ। ਜਿਹੜੇ ਆ ਕੈਬਨ ਦੇ ਵਿੱਚ ਆ ਘੱਟੋ ਘੱਟ ਵੀ 4-5 ਇਹਦੇ ਚ ਹਨਾ, 4 ਤੋਂ 5 ਇੱਧਰ ਬੱਜੀਆਂ ਜਿਹੜੀਆਂ ਮਤਲਬ ਪਹਿਲੇ ਪਹਿਲੇ ਸੂਬੇ ਸੱਜਰਾਂ ਨੇ, ਇੱਕ ਦੂਜੇ ਸੂਬੇ ਵਾਲੀ ਇਹਨਾਂ ਦੇ ਵਿੱਚ ਆ।
ਹਾਂਜੀ ਹਾਂਜੀ। ਇਹ ਸੱਜਰਾ। ਹਾਂਜੀ
ਤੇ ਉਧਰਲੇ ਪਾਸੇ ਜਿਹੜੀ ਆ ਛੋਟੀ ਪਨੀਰੀ ਉਹ ਵਿਖਾ ਦਿਆ ਜੀ। ਤਿੰਨ ਜਿਹੜੀਆਂ ਬਿਲਕੁਲ ਪੱਠਾਂ ਨੇ, ਤਿੰਨਾਂ ਪੱਠਾਂ ਜਿਹੜੀਆਂ ਤਿੰਨ ਬੱਕਰੀਆਂ ਮਗਰ ਤਿੰਨ ਪੱਠਾਂ ਨੇ।
ਹਾਂਜੀ, ਬੱਚੇ।
ਇੱਕ ਜਿਹੜੀ ਦੂਜੇ ਸੂਬੇ ਸੂਈ ਉਹਦੇ ਮਗਰ ਇੱਕ ਪਠੋਰਾ ਤੇ ਇੱਕ ਦੂਜੇ ਸੂਬੇ ਸੂਈ ਮਗਰ ਦੋ ਪਠੋਰੇ ਆ।
ਹਾਂਜੀ ਹਾਂਜੀ
ਤੇ ਇਹ ਆਪਣੇ ਕੋਲ ਜਿਹੜੇ ਵੀਰੇ ਨਾਗ ਨੇ, ਮਾਨਾ ਜਿਹੜੀ ਤਾਂ ਹੈਗੀ ਆ ਪਹਿਲਣ ਪਹਿਲੇ ਸੂਏ ਸੂਈ ਇੱਕ ਇੱਕ ਪੱਠ ਵਾਲੀ, ਉਹਨਾਂ ਦਾ ਕੀ ਰੇਟ ਆ?
ਹਾਂਜੀ ਹਾਂਜੀ ਹਾਂਜੀ
ਸਿੰਗਲ ਸਿੰਗਲ ਦਾ ਕੀ ਰੇਟ ਆ? ਜੇਕਰ ਸਾਰੇ ਪੁੱਠੇ ਦਾ ਸੌਦਾ ਮਾਰਨਾ ਤਾਂ ਮੈਨੂੰ ਲੱਗਦਾ ਵੀ 6 ਬੱਕਰੀਆਂ ਨੇ ਤੇ ਉਹਨਾਂ ਮਗਰ ਮਤਲਬ 6 ਨਾਗ, ਇੱਕ ਦੇ ਮਗਰ ਦੋ ਆ, ਚਲੋ ਉਹਨਾਂ ਮਗਰ 7 ਨਾਗ ਨੇ, 7 ਛੋਟੇ ਨਾਗ ਤੇ ਵੱਡੇ 6 ਆ, 13 ਨਾਗ ਨੇ ਟੋਟਲ ਹਨਾ।
ਹਾਂਜੀ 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 ਹਾਂ ਹਾਂਜੀ ਹਾਂਜੀ
13 ਨਾਗਾਂ ਤੇ ਜੇਕਰ ਪੁੱਠੇ ਦਾ ਕਿਸੇ ਭਰਾ ਨੇ ਸੌਦਾ ਮਾਰਨਾ ਤੇਰੇ ਨਾਲ, ਪੁੱਠਾ ਕਿੰਨੇ ਦਾ ਦੇਣਾ ਵੀਰੇ?
ਹਾਂਜੀ।
ਸਾਰਾ ਕੁਝ ਹੀ ਹੈ, ਇਕੱਠਾ ਹੀ ਦੱਸ ਦੋ।
ਟੋਟਲ ਇਕੱਠੇ ਦੱਸ ਦਈਏ ਜੀ। ਆਪਾਂ ਮੰਨ ਲਓ ਵੀ ਇਕੱਠਾ ਦੇ ਦਾਂਗੇ 72,000 ਦਾ ਜੀ।
72,000 ਦਾ ਵੀ ਸਾਰਾ ਮਤਲਬ ਕਿ ਰੌਣਕ ਮੇਲਾ ਜਿੰਨਾ ਵੀ ਆ, ਹਾਂ ਵੀ ਸਾਰਾ ਜਿਹੜਾ ਜੋੜ ਮੇਲਾ, ਇਹ ਰੌਣਕ ਮੇਲਾ ਦੋਸਤੋ 72,000 ਦਾ ਮਿਲ ਜੂਗਾ ਤੁਹਾਨੂੰ, ਹਾਂ ਨਾ।
ਹਾਂਜੀ ਹਾਂਜੀ। ਹਾਂ, ਸਾਰਾ ਇਕੱਠਾ ਜੀ। ਹਾਂਜੀ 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 ਹਾਂਜੀ
ਬਾਕੀ ਜੇਕਰ ਕਿਸੇ ਵੀਰ ਮੰਨ ਲਓ ਕਈਆਂ ਦਾ ਹੁੰਦਾ ਵੀ ਇੱਕ ਸਿੰਗਲ ਯਾਰ ਬੱਕਰੀ ਲੈ ਜਾਈਏ ਪਲੂਣ, ਉਹਦੇ ਮਗਰ ਪੱਠ ਵੀ ਆ।
ਹਾਂਜੀ ਹਾਂਜੀ ਹਾਂਜੀ।
ਬਾਕੀ ਪੱਠਾਂ ਥੋੜਾ ਜ਼ੂਮ ਕਰਕੇ ਵਿਖਾ ਦਿਓ ਅੱਜ, ਬਹੁਤ ਸੋਹਣੀਆਂ ਨੇ, ਆ ਵਿਖਾ ਦਿਓ, ਬਹੁਤ ਸੋਹਣੇ।
ਕੋਈ ਨੀ, ਜੇ ਕੋਈ ਵੀਰ ਭਰਾ ਫੋਨ ਕਰੂਗਾ, ਜੇ ਕੋਈ ਸਿੰਗਲ ਆਖੂ ਸਿੰਗਲ ਲੈ ਜੇ, ਜੇ ਕਹਿੰਦੇ ਇਕੱਠੀਆਂ ਖਰੀਦਣੀਆਂ ਇਕੱਠੀਆਂ ਦੇ ਦਾਂਗੇ।
ਹਾਂ ਹਾਂ, ਬਾਕੀ ਉਹਨਾਂ ਕੋਲ ਲੱਗ ਜੂਗਾ ਆਪਣਾ ਹਨਾ, ਜੋੜ ਮੇਲੇ ਲੱਗ ਜਾਣਗੇ ਵੀ ਜੇ ਸਿੰਗਲ ਕਿਸੇ ਨੇ ਲੈਣੀ ਆ ਤੇ ਉਹ ਸਿੰਗਲ ਬਾਰੇ ਗੱਲਬਾਤ ਕਰ ਲਿਓ।
ਹਾਂਜੀ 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 ਹਾਂਜੀ
ਜੇ ਵੈਸੇ ਹੁਣ ਆਪਾਂ ਇੱਕ ਵਾਰੀ ਜਿੰਨੇ ਨਾਗ ਆ ਤੁਹਾਨੂੰ ਇਕੱਠਿਆਂ ਦਾ ਦੱਸਤਾ, ਕਿਸੇ ਵੀਰ ਨੇ ਆਪਦੇ ਫਾਰਮ ਦੇ ਵਿੱਚ ਲਿਜਾ ਕੇ ਰੱਖਣਾ, ਠੀਕ ਆ ਜੀ।
ਹਾਂਜੀ
ਤੇ ਇਹ 72,000 ਦਾ ਤੁਹਾਨੂੰ ਸਾਰਾ ਸੈੱਟ ਮਿਲ ਜੂਗਾ।
ਮਤਲਬ ਜਿੰਨੇ ਵੀ ਆ ਬੱਚੇ ਆ, ਚਾਹੇ ਵੱਡੀਆਂ ਬੱਕਰੀਆਂ ਨੇ, ਫੀਮੇਲ ਨੇ, ਚਾਹੇ ਮਗਰ ਪਠੋਰੇ ਆ।
ਹਾਂਜੀ।
ਤੇ ਇਹ ਦੋਸਤੋ ਜਿਹੜੇ ਅੱਜ ਨਾਗ ਆਪਾਂ ਤੁਹਾਨੂੰ ਵਿਖਾਉਣੇ ਸੀਗੇ, 13 ਨਾਗ ਨੇ, 12 ਤੋਂ 13 ਨਾਗ, ਛੋਟੇ ਵੱਡੇ ਸਾਰੇ ਰਲਾ ਮਿਲਾ ਕੇ।
ਹਾਂਜੀ।
ਤੇ ਇਹ ਜਿਹੜਾ ਇਹਨਾਂ ਦਾ ਰੇਟ ਆ, ਇੱਕ ਆਪਣੇ ਕੋਲ ਵੀਰੇ ਇਹ ਨਗ ਸੀਗੇ, ਇੱਕ ਨੰਬਰ ਜਿਹੜੇ ਆਪਣੇ ਕੰਟੈਕਟ ਉਹ ਜ਼ਰੂਰ ਸਾਂਝੇ ਕਰ ਦਈਏ।
ਹਾਂਜੀ, 70877 87985, ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਸੋ ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।